ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਸੁਣਿਆ ਮੇਲੇ ਲੱਗਦੇ ਡੰਗਰਾਂ ਦੇ ਕੁੱਤਿਆਂ ਦੇ ਘੋੜਿਆਂ ਦੇ ਹਨਾ ਸ਼ੇਰਾਂ ਦੇ ਪਰ ਆ ਨਵਾਂ ਹੀ ਕੰਮ ਹੋ ਗਿਆ ਜਿਹੜਾ ਟੈਂਪੂਆਂ ਵਾਲਾ ਵੀ ਕੰਮ ਸ਼ੁਰੂ ਹੋ ਗਿਆ ਹਨਾ ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ ਇਸ ਧਰਤੀ ਆਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਾਰੇ ਦਾ ਪਾਵਨ ਸਥਾਨ ਆ ਤੇ ਜਿਹੜਾ ਭੁੱਕਾ ਪਾਰਟੀ ਉੱਥੇ ਆ ਮੇਲਾ ਕਰਾਉਣ ਜਾ ਰਿਹਾ ਨਾ ਜਿਹੜੇ ਵੀ ਇਹਨਾਂ ਦੇ ਪ੍ਰਬੰਧਕ ਪ੍ਰਬੰਧਕਾਂ ਉਹਨਾਂ ਨੂੰ ਸਾਡੇ ਵੱਲੋਂ ਭਈ ਬੇਨਤੀ ਬੋੰਤੀ ਨਹੀਂ ਸਾਡੇ ਵੱਲੋਂ ਸਦਾ ਖੁੱਲਾ ਸਦਾ ਹੀ ਆ ਭਈ ਜਾਂ ਡਾਂਗੋ ਡਾਂਗੀ ਆ ਜੇ ਤਾਂ ਜਾਵੇਂ ਭੰਗ ਭੋੜਾ ਇਕੱਠਾ ਕਰਕੇ ਤੇ ਆਪਣਾ ਰਾਹੇ ਪੈ ਜਾਓ ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਆ ਇਹ ਸੂਰਬੀਰ ਬਚਨ ਕੇ ਬਲੀ ਯੋਧਿਆ ਨੇ ਇੱਥੇ ਸਿਰ ਵਾਰਿਆ ਇਸ ਧਰਤੀ ਵਾਸਤੇ ਤਾਂਤਨ ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਗੁਰੂ ਰਾਮਦਾਸ ਜੀ ਦੇ ਘਰ ਨੂੰ ਆਜ਼ਾਦ ਕਰਨ ਵਾਸਤੇ ਨਾ ਜ਼ਾਲਿਮਾਂ ਦੇ ਸਿਰ ਲਾਏ ਤੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਵੀ ਇਹ ਉਹਦੇ ਪੋਤਿਆਂ ਜਿਨੇ ਸਾਨੂੰ ਮਰਨਾ ਸਿਖਾਇਆ ਜਨਨ ਨੂੰ ਮਰਨਾ ਆਉਂਦਾ ਉਹਨਾਂ ਨੂੰ ਝੁਕਣਾ ਨਹੀਂ ਆਉਂਦਾ ਇਹ ਕਰਕੇ ਬਾਬਾ ਦੀਪ ਸਿੰਘ ਦੇ ਵਾਰਿਸ ਅਜੇ ਬੈਠੇ ਆ ਬਿਲਕੁਲ ਤੇ ਨਾਲੇ ਪੰਥ ਬੁੱਢਾ ਦਾ ਸਦਾ ਗੱਜਦਾ ਹੀ ਰਿਹਾ ਇਹ ਮੁਸੀਬਤਾਂ ਦੇ ਵਿੱਚ ਗੱਜਿਆ ਵਾ ਤੇ ਜਦੋਂ ਵੱਡੇ ਵੱਡੇ ਇੱਥੇ ਜਾਲਮ ਚੜ੍ਹ ਕੇ ਆਉਂਦੇ ਨਾ ਇਹਨਾਂ ਦੀ ਧੌਣ ਚ ਕਿੰਨਾ ਕੱਢਦਾ ਇਹਦੇ ਘੜੁਕਿਆਂ ਦੀ ਕਿਹੜੀ ਗੱਲ ਆ ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਵਹੀ ਬੰਦੇ ਦੇ ਪੁੱਤਾਂ ਨੂੰ ਆਪਣਾ ਮੇਲਾ ਮੂਲਾ ਜਾਂ ਬੰਦ ਕਰ ਦੋ ਚੰਗੀ ਗੱਲ ਆ ਨਹੀਂ ਤੇ ਮੈਂ ਹੋਰ ਵੀ ਜਿੰਨੇ ਆਪਣੇ ਸੱਚੇ ਭਰਾ ਮੰਨ ਸਕਦੀ ਜਾ ਰਿਹਾ ਨਾ ਮੰਡੀ ਦੇ ਵਿੱਚੋਂ ਵੱਡੇ ਵੱਡੇ ਖੀਰੇ ਲਿਆਓ ਇਹਨਾਂ ਦੇ ਮੇਰੇ ਸਾਲਿਆਂ ਦੇ ਪੱਕੇ ਬੰਦ ਕਰਕੇ ਤੋਰੀਏ ਇਹ ਦੇਣਾ ਆਖਿਓ ਵੀ ਬਈ ਨੁਕਸਾਨ ਕੀਤਾ ਸਾਡਾ ਤੁਹਾਨੂੰ ਪੰਜਾਬੀ ਤੇ ਇੱਕ ਵਾਰੀ ਦੱਸਦਾ ਇਹ ਜਿਹੜਾ ਮੇਲਾ ਮੂਲਾ ਜਾ ਇਹਨੂੰ ਕੋਈ ਹੋਰ ਸ਼ਹਿਰ ਚ ਲੈ ਜਾਓ ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦੇ ਨਾਲ ਮੁਰ ਤੋਂ ਜਿਹੜੇ ਸਾਡੇ ਹੱਥ ਮਾਲਾ ਤੇ ਆ ਉਹ ਸਾਡੇ ਸ਼ਹਿਰਾਂ ਦੇ ਨਾ ਜਾਣ ਕਿਉਂਕਿ ਮਾਨਸਾਹਿਬ ਦੀ ਧਰ ਧਾਰਾ ਤੇ ਲਾ ਕੇ ਰੱਖਦੇ ਆ ਅਸਲ ਵਿੱਚ ਇਹ ਸੋਚਦੇ ਆ ਵੀ ਮਤਲਬ ਜਿੱਦਾਂ ਬਾਹਰਲੇ ਦੇਸ਼ਾਂ ਚੋਂ ਨੇ ਕਾਨੂੰਨ ਬਣਾ ਲਿਆ ਉਹ ਜੈਂਡਰ ਜਾ ਚੇਂਜ ਕਰਾ ਲੈਂਦੇ ਆ ਆਪਣੇ ਨਾ ਬੰਦੇ ਮੁੰਡੇ ਇਹਨਾਂ ਨੇ ਭੈਣ ਦਿਆ ਯਾਰਾਂ ਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੇ ਪੱਗਾਂ ਪੰਨੀਆਂ ਮੇਰੇ ਸਾਲੇ ਉਹਦੇ ਇਹ ਲੰਮੀ ਲੰਮੀ ਦਾੜੀਆਂ ਰੱਖੀਆਂ ਕੀ ਕਰਦੇ ਫਿਰਦੇ ਆ ਸਿੱਖਾਂ ਦੀ ਸ਼ਬੀ ਖਰਾਬ ਕਰਨ ਦੇ ਆ ਇਹ ਨਾਲ ਹੀ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੰਦੇ ਆ ਵੀ ਇਹਨਾਂ ਦਾ ਜਿਹੜਾ ਭੰਗਪੋੜਾ ਇਹਨਾਂ ਦਾ ਇਕੱਠਾ ਕਰਦੇ ਉਹ ਇਹਦੇ ਚ ਭਲਾ ਜੇ ਇਹ ਨਾ ਆਖਿਓ ਨੇ ਅੰਗ ਸਿੰਘ ਜਥੇਬੰਦੀਆਂ ਆਉਣਗੀਆਂ ਬੁੱਢਾ ਦਲ ਤਿਆਰ ਪਰ ਤਿਆਰ ਬੈਠਾ ਔਰ ਜਥੇਬੰਦੀਆਂ ਜਿੱਥੇ ਆਉਣਗੀਆਂ ਉਹਦੇ ਬਾਪ ਮਾਨ ਸਿੰਘ ਜਥੇਬੰਦੀ ਉਹ ਵੀ ਪਹੁੰਚੂਗੀ ਤੇ ਬੁੱਢਾ ਦਲ ਹਮੇਸ਼ਾ ਹੀ ਜਿਹੜਾ ਵਾ ਉਹ ਮਤਲਬ ਤਤਪਰ ਹੀ ਰਿਹਾ ਵਾ ਅਹੀਂ ਜਿਹੜੇ ਵੀ ਅੱਜ ਤੱਕ ਕਾਰਜ ਕੀਤੇ ਆ ਪੰਥ ਫੁੱਡਾ ਦਾਲੇ ਇੱਕ ਢਾਗ ਖੜਿਆ ਤੇ ਇੱਕ ਢਾਗ ਖੜੂਗਾ ਹੋਰ ਵੀ ਜਿਥੇ ਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਉਹਨਾਂ ਦਾ ਵੀ ਧੰਨਵਾਦ ਆ ਤੇ ਬਾਕੀ ਭਈ ਜਿਹੜਾ ਮੇਲਾ ਕਰਾ ਰਿਆ ਉਹਨੂੰ ਭੈਣ ਦੇ ਲੱਕੜੇ ਨੂੰ ਇਹ ਨਹੀਂ ਪਤਾ ਵੀ ਕਿੱਡੀ ਪਵਿੱਤਰ ਧਰਤੀ ਆ ਹੈ ਵੀ ਕਿਹੜਾ ਕੰਮ ਇਹ ਕਰਾਉਂਦੇ ਆ ਸਾਲਿਆ ਕਰੋਨਾ ਲੋਕਾਂ ਦੀਆਂ ਤੇ ਇੱਕ ਰੀਕੇ ਗਰੀਬ ਦੀਆਂ ਧੀਆ ਭੈਣਾਂ ਦਾ ਰਿਸ਼ਤਾ ਕਰਾਓ ਉਹਨਾਂ ਦੇ ਵਿਆਹ ਕਰਾਓ ਕੋਈ ਭਲਾ ਕਰੋ ਕੋਈ ਰਾਸ਼ਨ-ਉਸ਼ਣ ਵੰਡੋ ਲੋਕਾਂ ਨੂੰ ਮੰਡੀ ਲਾਉਣੀ ਕੋਈ ਚੰਗੇ ਜਾਨਵਰ ਲੈ ਕੇ ਆਓ ਉਹ ਬਾਹਰੋਂ ਲਿਆਓ ਉਹਨਾਂ ਨੂੰ ਇੱਥੇ ਸੰਸਾਰ ਦੇ ਲੋਕਾਂ ਨੂੰ ਦੱਸੋ ਪੰਜਾਬ ਦੇ ਬਾਹਰ ਦੀ ਬਰੀਟ ਆ ਇਹ ਸਾਲੀ ਕਿਥੋਂ ਦੀ ਬਰੀਟ ਆ ਗਈ ਮੈਨੂੰ ਤਾਂ ਸਮਝ ਨਹੀਂ ਲੱਗਦੀ ਪੰਜਾਬ ਦੇ ਵਿੱਚ ਸਰਦਾਰ ਜਿਹੜੇ ਪੁੱਤ ਬਹੁਤ ਫਾਇਦਾ ਹੁੰਦੇ ਹੁਣ ਤਾਂ ਅਮਰੀਕਾ ਵਾਲਿਆਂ ਨੇ ਵੀ ਇਹਨਾਂ ਦਾ ਉੱਥੋਂ ਇਹਨਾਂ ਦੀ ਕੈਂਸਲ ਕਰ ਦਿੱਤੀ ਆ ਪੜੋਕੇ ਸਾਰੇ ਭਜਾ ਦੇ ਨੇ ਉਹਨਾਂ ਨੇ ਹਾਂਜੀ ਇਹਨਾਂ ਮੇਰੇ ਸਾਰੇ ਆਪਣੇ ਇਹਨਾਂ ਕਰ ਦਿੱਤਾ ਚਲੋ ਅਸੀਂ ਇਹ ਨਹੀਂ ਕਹਿੰਦੇ ਹਰਕ ਨੂੰ ਜੀਣ ਦਾ ਹੱਕ ਆ ਪਰ ਬਾਬਾ ਜੀ ਉਹ ਦਰਬਾਰ ਸਾਹਿਬ ਉੱਥੇ ਸਾਡਾ ਇੱਕ ਪਵਿੱਤਰ ਸਥਾਨ ਆ ਹਾਂ ਅਸੀਂ ਜਿਹੜੇ ਵੀ ਆਪਣੇ ਉੱਥੇ ਪ੍ਰਬੰਧਕ ਲੱਗੇ ਹੋਏ ਨੇ ਐਜੀਬੀਸੀ ਦੇ ਕਮੇਟੀ ਵਾਲੇ ਜੋ ਵੀ ਪ੍ਰਧਾਨ ਨੇ ਜਾਂ ਕਾਲ ਤੱਕ ਸਾਭ ਦੇ ਜ਼ਹੀਦਾਰ ਨੇ ਜੇ ਉਹਨਾਂ ਤੱਕ ਗੱਲ ਨਹੀਂ ਵੀ ਪਹੁੰਚੀ ਦਿਓ ਇਸ ਮਸਲੇ ਤੇ ਵੀ ਕਹਿਣ ਬਾਕੀ ਨਹੀਂ ਤਾਂ ਬਾਬਾ ਜੀ ਫੌਜਾਂ ਨੇ ਤਾਂ ਆਪਣੇ ਐਕਸ਼ਨ ਲੈਣਾ ਲੈ ਆਪਾਂ ਐਕਸ਼ਨ ਘੱਟ ਤੇ ਆਪਾਂ ਰਿਐਕਸ਼ਨ ਦੇ ਵਿੱਚ ਵੱਧ ਭਰੋਸਾ ਰੱਖਦੇ ਆ ਆਪਣੀ ਦਵਾਈ ਇਦਾਂ ਦੀ ਆ ਵੀ ਜਿਹੜੀ ਖਰਾਬ ਕਰ ਦਿੰਦੀ ਅੰਦਰੋਂ ਤੇ ਐਵੇਂ ਬਾਬਾ ਜੀ ਉਹਦੇ ਵਿੱਚ ਸਾਨਾਂ ਦੇ ਮਤਲਬ ਕਿ ਢੇੜ ਹੁਣੇ ਆ ਇਹ ਸਾਨ ਨਹੀਂ ਹੈਗੇ ਵੀ ਸਾਡੇ ਆਪਣੇ ਬੰਦਿਆਂ ਨੇ ਆਪਸ ਵਿੱਚ ਵੱਧ ਕਰਨਾ ਆ ਤੇ ਇਹਨਾਂ ਦਾ ਵੱਧ ਵੱਜਣਾ ਆ ਅਸੀਂ ਡੀਸੀ ਨੂੰ ਸੀਪੀ ਨੂੰ ਇਦਾਂ ਦਾ ਅਮਰੋਸਰ ਦੀ ਧਰਤੀ ਤੇ ਕੋਈ ਵੀ ਮੇਲਾ ਨਹੀਂ ਹੋਣਾ ਚਾਹੀਦਾ ਇਹ ਆਪਾਂ ਕਹਤ ਆ ਵੀਰ ਹੋਣਾ ਨੇ ਵੀ ਕਹਤਦਾ ਆ ਹੋਰ ਵੀ ਵੀਰ ਜਿ세 ਬੰਦੀਆਂ ਜਿਹੜੀਆਂ ਬਿਆਨ ਦੇਣ ਡਈਆਂ ਆ ਜੇ ਅੱਜ ਇੱਕ ਜਗ੍ਹਾ ਹੋਊਗਾ ਤੇ ਹਰ ਜਗ੍ਹਾ ਹੋਊਗਾ ਇਹਨਾਂ ਨੇ ਮਾਨਸਿਕ ਨਹੀਂ ਜਿਹਦਾ ਅੰਨਕਾਰੀਆਂ ਨੇ ਮਤਲਬ ਆਪਣਾ ਚੈਲੰਜ ਕਰਦੇ ਹਨ ਖੁੱਲਾ ਸਾਨੂੰ ਕੋੜਾ ਡੱਕਣ ਵਾਲਾ ਉਹ 13 ਸਿੰਘ ਸ਼ਹੀਦ ਕਰ ਲਿਓ ਹੰਕਾਰ ਕੇ ਵੀ ਸਾਨੂੰ ਕੋਈ ਡੱਕਣ ਵਾਲਾ ਜੇ ਉਦੋਂ 13 ਨੇ ਸ਼ਹੀਦੀ ਦਿੱਤੀ ਸੀ ਜੇ ਹੁਣ ਆਪਾਂ ਨੂੰ 1300 ਵੀ ਦੇਣੀ ਪਈ ਆ ਬਹੁਤ ਦੱਸਣਾ ਚਾਹੁੰਦਾ ਵੀ ਜੇ 13 ਨੇ ਸ਼ਹੀਦੀ ਦਿੱਤੀ ਤੇ ਉਹਨਾਂ ਦੇ ਬਾਅਦ ਜਿਹੜਾ ਰੰਗ ਚੜਿਆ ਫੇ ਫੋਟੋਆਂ ਦੇ ਹਾਰ ਪਵਾਏ ਕਿ ਨਹੀਂ ਗੁਰੂ ਕੇ ਖਾਲਸੇ ਦੇ ਆ ਹਾਲ ਇਹ ਕਰਕੇ ਅੱਜ ਜਿੰਨੇ ਘੋੜੇ ਘੜੇ ਜਿਆ ਇਹਨਾਂ ਨੂੰ ਬੇਨਤੀ ਆ ਭਾਉ ਹੁਣ ਆਪਣੇ ਘਰਾਂ 'ਚ ਪ੍ਰਬੰਧ ਕਰੋ ਆਪਣਾ ਪੰਜਾਬ ਦੀ ਨਸਲ ਫਸਲ ਨੂੰ ਵਿਗਾੜੋ ਨਾ ਅਹੀਂ ਨਹੀਂ ਕਹਿੰਦੇ ਤੁਹਾਨੂੰ ਵੀ ਕੋਈ ਆਪਣਾ ਪੰਜਾਬ ਛੱਡ ਦੋ ਪਰ ਹਰਕਤਾਂ ਸੁਧਾਰੋ। ਹਾਂ ਤਾਂ ਪਹਿਲੀ ਵਾਰ ਹੀ ਸੁਣਿਆ ਇਹੋ ਜਿਹਾ ਮੇਲਾ। ਇਹ ਕਿ ਅੰਮ੍ਰਿਤਸਰ ਦੇ ਵਿੱਚ ਹੀ ਮੇਲਾ ਕਿਉਂ ਇਹ ਕਰਾਇਆ ਜਾ ਰਿਹਾ ਹੈ? ਗੇ ਮੇਲਾ ਕਿਉਂ ਕਰਾਇਆ ਜਾ ਰਿਹਾ ਹੈ? ਇਹ ਅੜਖ ਸਾਡੀ ਨੂੰ ਵਿਗਾੜਿਆ ਜਾ ਰਿਹਾ ਹੈ ਪਰ ਇਹ ਸਾਡਾ ਸਬਰ ਚੈੱਕ ਕਰਦੇ। ਇਹ ਸਬਰ ਚੈੱਕ ਕਰਦੇ ਪਏ ਆ ਵੀ ਬੰਦੇ ਹੈਗੇ ਕਿ ਨਹੀਂ ਹੈਗੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਬਹੁਤ ਕੁਝ ਹੈਗਾ ਇੱਥੇ। ਇਹ ਬਿਣਾ ਜੇ ਬਾਬਾ ਜੀ ਇਹ ਉੱਪਰ ਤੱਕ ਇਹ ਇਤਿਹਾਸ ਆ ਸਾਡੇ ਤੇ ਜਿਹੜਾ ਵੀ ਚੜਿਆ ਬਕੈਦਾ अनुपाजी समेत सारा कुछ ही मिलेया ते जेड़ा जेड़ा इस नीले बाणे ना अड़े आया ओदियां कुला ही ना सोइयां बिल्कुल जी ठीक है बाबा जी सयाणे बनो ते अपने ਘਰ ਵਿੱਚ ਜਿੱਦਾਂ ਦੇ ਇਦਾਂ ਦੇ ਮੇਲੇ ਕਿਤੇ ਹਾਲ-ਫੂਲ ਬੁੱਕ ਕਰਕੇ ਆਪਣਾ ਵੱਖਰਾ ਜੋ ਆਪਣਾ ਮਨੋਰੰਜਨ ਕਰਨਾ ਉਹ ਕਰ ਲੋ ਹਾਂ ਜੀ ਅੰਮ੍ਰਿਤਸਰ ਦੀ ਧਰਤੀ ਤੇ ਨਾ ਕਰਨ ਹਾਂ ਉੱਥੇ ਨਾ ਕਰਨ ਸਿੱਖ ਭਾਈਚਾਰੇ ਦੇ ਲੋਕ ਬਹੁਤ ਨੇ ਜੋ ਪਗੜੀ ਧਾਰੀ ਉਹ ਬਾਬਾ ਜੀ ਉਹ ਸਿੱਖ ਨਹੀਂ ਹੈਗੇ ਤਾਨੂੰ ਇਤਿਹਾਸ ਪੜਿਆ ਨਾ ਤੁਸੀਂ ਤੇ ਹਰੀ ਸਿੰਘ ਨਲੂਏ ਨੂੰ ਬਾਨੋ ਕੀ ਕਹਿੰਦੀ ਕਹਿੰਦੀ ਸਰਦਾਰਾ ਤੇਰੇ ਵਰਗਾ ਪੁੱਤ ਚਾਹੀਦਾ ਤੂੰ ਮੇਨਾਂ ਨਿਗਾਹ ਕਰ ਲਾ ਹਰੀ ਸਿੰਘ ਨਲੂਏ ਨੇ ਕੀ ਆਖਿਆ ਇਹ ਉਹ ਕਹਿੰਦਾ ਇਹਦਾ ਜਵਾਬ ਅੱਜ ਨਹੀਂ ਇਹਦਾ ਜਵਾਬ ਕੱਲ ਨੂੰ ਦਵਾਂਗਾ ਅਗਲਾ ਦਿਨ ਚੜਿਆ ਮਕਮਲੀ ਵਿਛਾਉਣੇ ਵਿਛਾਏ ਤੇ ਬਾਨੋ ਬੈਠੀ ਸਰਦਾਰ ਹਰੀ ਸਿੰਘ ਨਲੂਆ ਆਇਆ 40 40 ਚੱਕਰ ਸੋਭਾ ਪਾਉਂਦੇ ਮਾਨਸ ਸਿੰਘ ਜਿੱਦਾਂ ਤੁਹਾਡੇ ਸੋਭਾ ਪਾਉਂਦੇ ਨਾ ਇਹਦਾ 40 40 ਚੱਕਰ ਸੋਭਾ ਪਾਉਣ ਲੰਮਾ ਦਾੜਾ ਉਹਨਲੇ ਮਸ਼ਹਰੇ ਚੌੜੀ ਛਾਤੀ ਚੈਤਰਾਣਾ ਤਿਆਰ ਪਰ ਤਿਆਰ ਆਇਆ ਨਾ ਜਦੋਂ ਉਹਨੇ ਬਾਨੋ ਦੀ ਗੋਚਾ ਕੇ ਸਾਰ ਰਖਸਰ ਰੱਖ ਦਿੱਤਾ ਉਹ ਇੱਕਦਮ ਤਬ ਕੀ ਉੱਠ ਉੱਠੀ ਕਹਿੰਦੀ ਸਰਦਾਰਾਏ ਕੀ ਉਹ ਕਹਿੰਦਾ ਵੀ ਵੇਖ ਤੂੰ ਕਹਿੰਦੀ ਆ ਵੀ ਤੇਰੇ ਨਾਲ ਵਿਆਹ ਕਰਾਉਣਾ ਤੇ ਤੇਰੇ ਗਾ ਪੁੱਤ ਚਾਹੀਦਾ ਉਹ ਕਹਿੰਦਾ ਵਿਆਹ ਮੈਂ ਕਰਾ ਨਹੀਂ ਸਕਦਾ ਉਹਨੇ ਕਿਹਾ ਕਿਉਂ ਉਹਨੇ ਕਿਹਾ ਪਹਿਲਾਂ ਹੀ ਹੋਇਆ ਮੇਰਾ ਬਿਲਕੁਲ ਮੈਂ ਲਾੜੀ ਮੌਤ ਨਾਲ ਵਿਆਹ ਕਰਾਇਆ ਠੀਕ ਆ ਉਹ ਕਹਿੰਦਾ ਵੀ ਤੂੰ ਮੇਰੇ ਗਾ ਪੁੱਤ ਭਾਲਦੀ ਆ ਹਰੀਸੇ ਨਲੂਆ ਹੋਰ ਕੋਈ ਨਹੀਂ ਇੱਕ ਹੀ ਆ ਜਾਂ ਤੂੰ ਅੱਜ ਤੋਂ ਮੇਰੀ ਮਾਂ ਹੀ ਤੇ ਮੈਂ ਮਰਾ ਬੋਤਿਆ ਅਹੀਂ ਉਹਨਾਂ ਦੇ ਵਾਰਸ ਆ ਸਾਡਾ ਇਤਿਹਾਸਾਰੇ ਗ ਜਾਵੇ ਨਿਆਲ ਹੋ ਜਾਵੇ ਸ਼ੀਦਾ ਨੂੰ ਪਾਵੇ ਹੱਥ ਜਿਲ੍ਹਾ ਕਾਲ ਇਹ ਗੱਲ ਬਾਕੀ ਜਿਹੜੀ ਇਹ ਕੋਰੀਆ ਵਾਲੀ ਬਰੀਡ ਮੈਨੂੰ ਸਮਝ ਨਹੀਂ ਆਦੀ ਦਾ ਕੁੱਤਿਆਂ ਦੀ ਬਰੀਡ ਬਦਲ ਗਈ ਇਹਨਾ ਮੇਰੇ ਸਾਲਿਆ ਦੀ ਇਹਨਾਂ ਦੀ ਬਰੀਡ ਬਦਲ ਗਈ ਆ ਉਹ ਬਾਬਾ ਜੀ ਸਿੱਖ ਨਹੀਂ ਹੈਗੇ ਜਿਹੜੇ ਸਿੱਖ ਹੋਣ ਨਾ ਸਿੱਖ ਦਾ ਮਤਲਬ ਪਤਾ ਕੀ ਹਰ ਟਾਈਮ ਸਿੱਖਣਾ ਸਿੱਖਣਾ ਸਿੱਖ ਹੋ ਆ ਇਹਨਾਂ ਨੂੰ ਅਸੀਂ ਸਿੱਖ ਨਹੀਂ ਮੰਨਦੇ ਇਹ ਭੇਖੀ ਨੇ ਬਦਨਾਮ ਕਰਦੇ ਸਿੱਖੀ ਨੂੰ ਇਹ ਬਦਨਾਮ ਕਰਨ ਵਾਲੀਆਂ ਕੋਸ਼ ਜਿਹੜੀਆਂ ਏਜੰਸੀਆਂ ਨੇ ਚਾਹੇ ਜਿੱਦਾਂ ਦੇ ਮਰਜ਼ੀ ਬੰਦੇ ਲਾ ਲਓ ਇਹ ਉਹ ਨਹੀਂ ਇਹ ਸਿੱਖ ਨਹੀਂ ਹੈਗੇ ਚਾਹੇ ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ ਤੁਹਾਡੇ ਚ ਕੱਲੇ ਉੱਥੇ ਸਰਦਾਰ ਹੀ ਥੋੜੀ ਹੈ ਉੱਥੇ ਤਾਂ ਮੁੰਨੇ ਵੀ ਬਹੁਤ ਨੇ ਇਸ ਕਰਕੇ ਸਾਰੇ ਵੀਰਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਕੱਲੇ ਸਿੱਖਾਂ ਨੂੰ ਹੀ ਨਹੀਂ ਆਪਣੇ ਸਾਰੇ ਬੰਦਿਆਂ ਨੂੰ ਇਹ ਗੱਲ ਚਾਹੀਦੀ ਆ ਵੀ ਆਪਾਂ ਆਪਣੇ ਬੱਚਿਆਂ ਨੂੰ ਕੀ ਦਿਖਾਣਾ ਉੱਥੇ ਕੀ ਹੋਣਾ ਹਰ ਸ਼ਹਿਰ ਦੇ ਵਿੱਚ ਗੇ ਮੇਲਾ ਲੱਗਿਆ ਕਰੂ ਫੇ ਵੇਦ ਆਪਾਂ ਇਹੀ ਕੰਮਾਂ ਚ ਰਹਿ ਗਏ ਬਿਲਕੁਲ ਉਹ ਹੀ ਉੱਥੇ ਪਾਰਸ਼ਾਲਾ ਕਰਾਨ ਲੱਗੇ ਆ ਕੀ ਉੱਥੇ ਇਤਿਹਾਸ ਸੁਣਾਉਣ ਲੱਗੇ ਆ ਵੀ ਜਿਹੜਾ ਇਦਾਂ ਦਾ ਮੇਲੇ ਨੂੰ ਪਰਮਿਸ਼ਨ ਦੇ ਰਹੇ ਆ ਐਵੇਂ ਬਾਬਾ ਜੀ ਸਾਡੇ ਸਬਰ ਨਾ ਪਰਖੋ ਠੀਕ ਆ ਜੀ ਬਾਬਿਆਂ ਨੇ ਜਿੱਦਾਂ ਗਿਆ ਬਾਅਦ ਚ ਐਵੇਂ ਕਲੇਸ਼ ਹੀ ਹੋਣੇ ਆ ਤੇ ਬੰਦੇ ਵੱਡ ਹੋਣੇ ਆ ਫੇਰ ਇਹਨਾਂ ਨੇ ਕਹਿਣਾ ਨਿਹੰਗ ਸਿੰਘਾਂ ਨੇ ਆ ਕਰਤਾ ਤੇ ਨਿਹੰਗ ਸਿੰਘਾਂ ਨੇ ਇਹ ਕਰਤਾ ਇਹਨੂੰ ਚੰਗਾ ਪ੍ਰਸ਼ਾਸਨ ਦਾ ਆਪਣਾ ਫਰਜ਼ ਏ ਆ ਈਸੀ ਸਾਹਿਬ ਦਾ ਇਹਨਾਂ ਨੂੰ ਕੋਈ ਏਦਾਂ ਦੀ ਪਰਮਿਸ਼ਨ ਨਾ ਦਿੱਤੀ ਜਾਵੇ ਮੇਲੇ ਦੀ। ਬਾਬਾ ਜੀ ਕਿਤੇ ਹੋਰ ਜਾ ਕੇ ਆਪਣੇ ਸਾਡੇ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ ਉਹ। ਬਾਬੇ ਦੀਪ ਸਿੰਘ ਜੀ ਉਹਨਾਂ ਦੇ ਘਰ ਨੇ ਸਾਡੇ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ ਉੱਤੇ। ਬਾਬਾ ਜੀ ਪੂਰੇ 6 ਦਿਨ ਬਾਬਾ ਜੀ ਇੱਕ ਪਾਸੇ ਫੌਜ ਤੇ ਇੱਕ ਪਾਸੇ ਸਿੰਘਾਂ ਨੇ ਮੁਕਾਬਲੇ ਕੀਤੇ ਆ 6 ਦਿਨ। ਬਿਲਕੁਲ ਬਿਲਕੁਲ। ਇੱਕ ਦੇਸ਼ ਦੀ ਆਰਮੀ ਦੇ ਨਾਲ ਬਾਬਾ ਜੀ ਫੌਜ ਦੀ ਲੜਾਈ ਹੋਈ ਆ 6 ਦਿਨ ਯੁੱਧ ਚੱਲਿਆ ਆ। ਇਹਦਾ ਮਤਲਬ ਸਮਝਦੇ ਤੁਸੀਂ? ਬਾਬਾ ਜੀ ਸਿੱਖ ਏਦਾਂ ਦੇ ਨੇ ਬਾਬਾ ਜੀ ਵੱਡੀ ਵੱਡੀ ਜੀ ਨੂੰ ਥੰਮ ਲਾ ਲੈਂਦੇ ਆ। ਸਾਡੇ ਐਵੇਂ ਨਾ ਸਬਰ ਪਰਖੋ ਬਾਬਾ ਜੀ ਅਸੀਂ ਕਿਸੇ ਨੂੰ ਅਸੀਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦੇ ਅੱਜ ਤੱਕ ਕਿਸੇ ਵੀ ਸਾਡੇ ਜਥੇ ਬੰਦੀ ਨੇ ਕਿਸੇ ਨੂੰ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਪਰ ਪਤਾ ਨਹੀਂ ਕਿਉਂ ਸਾਡੇ ਦੇ ਕਿਉਂ ਇਦਾਂ ਦੇ ਟਾਰਗੇਟ ਹੋ ਰਹੇ ਨੇ ਜਾਂ ਕੋਈ ਵੀ ਗੱਲ ਆ ਹੁਣ ਮੇਰੀ ਗੱਲ ਸੁਣੋ ਬਾਬਾ ਜੀ ਇੱਕ ਬਚਨ ਹੈ ਐਡਾ ਵੱਡਾ ਹਰ ਦੁਆਰ ਕਿੰਨਾ ਏਰੀਆ ਆ ਬਾਬਾ ਜੀ ਉਹਦੇ ਲਾਗੇ ਲਾਗੇ ਕੋਈ ਨਸ਼ੇ ਵਾਲੀ ਚੀਜ਼ ਨਹੀਂ ਮਿਲਦੀ ਹਾਂਜੀ ਤੇ ਅਜੂਬਿਆਂ ਦੇ ਵਿੱਚੋਂ ਸੱਤਾਂ ਜੂਬਿਆਂ 'ਚ ਇੱਕ ਅਜੂਬਾ ਬਾਬਾ ਜੀ ਦਰਬਾਰ ਸਾਹਿਬ ਵੀ ਆ ਬਿਲਕੁਲ ਠੀਕ ਆ ਜੀ ਅੱਜ ਤੱਕ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਦਰਬਾਰ ਸਾਹਿਬ ਦੇ ਲਾਗੇ ਨਸ਼ਾ ਨਹੀਂ ਵੇਖਣਾ ਚਾਹੀਦਾ ਸ਼ਰਾਬ ਉੱਥੇ ਵੇਚ ਵੀ ਇਹਨੇ ਇਹਨੇ ਆਪਣੇ ਰੈਵਨਿਊ ਨੂੰ ਬਾਬਾ ਜੀ ਘਰ ਘਰ ਇਹਨਾਂ ਨੇ ਸਰਕਾਰ ਨੇ ਬਾਬਾ ਜੀ ਠੇਕੇ ਖੋਲ ਦਿੱਤੇ ਆ ਦੇਖੋ ਮਸਜਿਦ ਮੰਦਰਾਂ ਦੇ ਲਾਗੇ ਠੇਕੇ ਖੁੱਲ ਗਏ ਆ ਬਿਲਕੁਲ ਬਾਬਾ ਜੀ ਕੋਈ ਬੋਲਦਾ ਹੀ ਨਹੀਂ ਹੈਗਾ ਕੀ ਆਪਣੇ ਬੱਚੇ ਬਾਬਾ ਜੀ ਮੈਨੂੰ ਤਾਂ ਬੀੜੀਆਂ ਪੀਂਦੇ ਜਾਂ ਕੋਈ ਖੋਖੇ ਤਾਂ ਹੀ ਦੇ ਦੇ ਸਾਨੂੰ ਆਪਣੇ ਬੱਚੇ ਦੇਖਦੇ ਆ ਇਹ ਪੰਜਾਬ ਦੇ ਇਹ ਲੋਕਾਂ ਨੇ ਕਹਣਾ ਵੀ ਸਾਰੀ ਜਵਾਨੀ ਬਾਹਰ ਚਲੀ ਗਈ ਜਾਣੀ ਹੈ ਯਾਰ ਜੇ ਸਾਡੀ ਸੁਣਦਾ ਨਹੀਂ ਕੋਈ ਇੱਥੇ ਬਿਲਕੁਲ ਇਦਾਂ ਦੀਆਂ ਸਰਕਾਰਾਂ ਤੋਂ ਬਾਬਾ ਜੀ ਸਾਨੂੰ ਕੁਝ ਨਹੀਂ ਚਾਹੀਦਾ ਨਾ ਅਸੀਂ ਇਹਨਾਂ ਕੋ ਅਜ ਤੱਕ ਪਹਿਲਾਂ ਵੀ ਮੰਗਿਆ ਸਰਕਾਰ ਤੋਂ ਤੇ ਨਾ ਹੁਣ ਵੀ ਮੰਗਦੇ ਆ ਬਿਲਕੁਲ ਆਪਣੀ ਵਿਵਸਥਾ ਜੇ ਇਹਨਾਂ ਕੋ ਚੱਲਦੀ ਆ ਠੀਕ ਆ ਨਹੀਂ ਚੱਲਦੀ ਤੇ ਸਾਨੂੰ ਦੇਣ ਅਸੀਂ ਆਪੇ ਚਲਾ ਲਾਂਗੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਵੇਖੋ ਅਸੀਂ ਨਹੀਂ ਚਾਹੁੰਦੇ ਕਿ ਅੰਮ੍ਰਿਤਸਰ ਦਾ ਕੋਈ ਮਾਹੌਲ ਖਰਾਬ ਹੋਵੇ ਜਾਂ ਕੋਈ ਖੂਨ ਖਰਾਬਾ ਹੋਵੇ ਅਸੀਂ ਪ੍ਰੇਮ ਸਹਿਤ ਹੀ ਬੇਨਤੀ ਕਰਦੇ ਆ ਤੁਹਾਨੂੰ ਕਿ ਇਹ ਪ੍ਰੋਗਰਾਮ ਜਿਹੜਾ ਰੱਦ ਕੀਤਾ ਜਾਵੇ ਇਹਨਾਂ ਨੂੰ ਕੰਜਰਾਂ ਨੂੰ ਕੱਢੋ ਉੱਥੋਂ ਇਹਨਾਂ ਨੂੰ ਹੋਰ ਕਦੇ ਚੱਲ ਜਾਣਾ ਦਫਾ ਹੋਣਾ ਲੇਕਰ ਸਾਡੇ ਉਸ ਘਰ ਦੇ ਵਿੱਚ ਨਾ ਇਹ ਕੰਮ ਕਰਨ ਕਿਉਂਕਿ 10 ਲੱਖ ਦਾ ਮੁਕਾਬਲਾ ਉੱਥੇ ਤਿੰਨ 2.50 ਨੇ ਕੀਤਾ ਹੈ ਠੀਕ ਹੈ 133000 ਅੰਦਰ ਨੂੰ ਚੜ ਕੇ ਗਏ ਅਗਲੇ ਦਾੜਿਆਂ ਨੂੰ ਭੋਲ ਕੇ ਰੱਖਦੇ ਤੇ ਇਹ ਮਤ ਸੋਚੋ ਵੀ ਪੰਜਾਬ ਦੇ ਵਿੱਚ ਲੋਕ ਸੁੱਤੇ ਆ ਲੋਕ ਜਾਗਦੇ ਵੀ ਨੇ ਆ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਉਸ ਤੋਂ ਬਾਅਦ ਇੱਕੋ ਚੀਜ਼ ਚਲਾਈ ਜਾ ਰਹੀ ਕਿ ਵੀ ਆਜ਼ਾਦੀ ਸਾਡੀ ਵੀ ਹੈਗੀ ਹੈ ਇਹ ਇਸ ਆਜ਼ਾਦੀ ਦੀ ਸਾਜ਼ਾ ਆਜ਼ਾਦੀ ਨਾ ਮੇਰਿਆਂ ਸਾਰਿਆਂ ਨੇ ਕਿਹੜਾ ਝੰਡ ਲੜਿਆ ਉਹਦਾ ਬਾਬਾ ਜੀ ਆਜ਼ਾਦੀ ਕੀ ਇੱਥੇ ਕਾਦੀ ਆਜ਼ਾਦੀ ਹੈ ਅੱਛਾ ਜੀ ਕੱਲਾ ਇਹਨਾਂ ਦਾ ਕੀ ਹੱਕ ਹੱਕ ਤਾਂ ਇਹ ਵੀ ਆ ਜਿਹੜਾ ਬੰਦਾ ਆਪਣੀ ਸਜ਼ਾ ਭੁਗਤ ਕੇ ਸਜ਼ਾ ਭੁਗਤ ਲਈ ਉਹ ਬੰਦਾ ਬਾਹਰ ਆਵੇ ਤੇ ਸਾਡੇ ਅੱਜ ਤੱਕ ਬੰਦੇ ਕਿਉਂ ਨਹੀਂ ਛੱਡੇ ਇਹਨਾਂ ਨੇ ਬੰਦੀ ਸਿੰਘ ਰਿਹਾ ਅਜੇ ਨਹੀਂ ਹੋਇਆ ਕਾਦੀ ਆਜ਼ਾਦੀ ਹੈ ਦੱਸੋ ਮੈਨੂੰ ਬਾਬਾ ਜੀ ਤੁਸੀਂ ਸਵਾਲ ਕੀਤਾ ਕਹਿੰਦੇ ਕਿ ਜਾਦੀ ਹੈ ਵੀ ਅਸੀਂ ਚਾਹੇ ਇਹਨਾਂ ਦੇ ਆਜ਼ਾਦੀ ਲਾਗੂ ਹੁੰਦੀ ਹੈ ਤੁਹਾਡੇ ਤੇ ਨਹੀਂ ਲੱਗ ਹੁੰਦੀ ਬਾਬਾ ਜੀ ਲੋ ਟੱਕ ਲੱਗੇ ਨਾ ਆਪਣੇ ਆਪ ਜਾਦੇ ਆ ਮੁੱਕ ਜਾਣੀਆਂ ਬਾਬਾ ਜੀ ਐਵੇਂ ਅਸੀਂ ਕੋਈ ਬਾਬਾ ਜੀ ਸ਼ੋਰ ਸ਼ਰਾਬਾ ਨਹੀਂ ਚਾਹੁੰਦੇ ਤੁਹਾਡੇ ਥਰੂ ਚਾਹੇ ਤੁਸੀਂ ਇਹਨਾਂ ਨੂੰ ਪਰਸਨਲ ਮੈਸੇਜ ਕਰ ਦਿਓ ਜੀ ਸਾਹਿਬ ਨੂੰ ਠੀਕ ਹੈ ਜੀ ਤੁਹਾਡਾ ਤੁਸੀਂ ਇੱਕ ਜਰੀਆ ਆ ਕਿਉਂਕਿ ਸਾਡੇ ਕੋਈ ਇਹਨਾਂ ਟਾਈਮ ਨਹੀਂ ਬਾਬਾ ਜੀ ਅਸੀਂ ਆਪਣਾ ਨਾਮ ਸੇ ਉਹਨਾਂ ਨੂੰ ਵੀ ਕਰਨਾ ਹੁੰਦਾ ਜੀ ਉੱਥੇ ਬਾਬਾ ਜੀ ਜਾ ਕੇ ਐਵੇਂ ਲਾਲਾ ਲਾਲਾ ਇਹਨਾਂ ਦੀਆਂ ਲਾਈਨਾਂ 'ਚ ਲੱਗੀ ਐ ਬਾਬਾ ਜੀ ਇਹਨਾਂ ਦਾ ਕਿ ਸਨੇਹ ਪਾ ਦਿਓ ਸਾਨੂੰ ਨਹੀਂ ਇਦਾਂ ਦੇ ਮੇਲੇ ਸ਼ੋਭਾ ਦਿੰਦੇ ਨਾਲੇ ਸਾਡੇ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਆ ਅਸੀਂ ਬਾਬਾ ਜੀ ਉੱਤੇ ਖੂਨ ਲਾਸ਼ ਹੀ ਦੰਦਾ ਦੁਬਾਰਾ ਨਾ ਡੋਲਣਾ ਪਾ ਜੇ ਠੀਕ ਆ ਨਾ ਬਾਬਾ ਜੀ ਇਹ ਕੋਈ ਮੇਲਾ ਜਾਂ ਗੇ ਮੇਲਾ ਦੱਸੋ ਯਾਰ ਬਾਬਾ ਜੀ ਦੇ ਸਿਆਣੇ ਆਪਣੇ ਬੱਚਿਆਂ ਨੂੰ ਇਹ ਸੇਧ ਦੇਣ ਡੀਸੀ ਸਾਹਿਬ ਨੇ ਲੈ ਕੇ ਜਾਣੇ ਆ ਜਾਂ ਏਡੀਸੀ ਸਾਹਿਬ ਨੇ ਜਾਂ ਸੀਪੀ ਸਾਹਿਬ ਨੇ ਚੀਜ਼ਾਂ ਦਿਖਾਣੀਆਂ ਬਾਬਾ ਜੀ ਆਪਣੇ ਵਰਗੇ ਪਰਿਵਾਰ ਸਮਝੋ ਹੂੰ ਭਗਵਾਨ ਦਮਨ ਵੀ ਸਮਝੇ ਬਾਬਾ ਜੀ ਜਿਹੜਾ ਜਿਹਦਾ ਰਾਜਾ ਵਧੀਆ ਹੋਵੇ ਨਾ ਉਹਦੇ ਨਾਲ ਪ੍ਰਜਾ ਖੁਸ਼ ਹੁੰਦੀ ਆ ਠੀਕ ਹੈ ਜੀ ਪ੍ਰਜਾ ਦੇ ਨਾਲ ਰਾਜਾ ਹੁੰਦਾ ਆ ਨਾ ਕਿ ਰਾਜੇ ਨਾਲ ਪ੍ਰਜਾ ਹੁੰਦੀ ਆ ਠੀਕ ਹੈ ਨਾ ਬਾਕੀ ਗੱਲਾਂ ਜੇ ਇਹਨਾਂ ਨੂੰ ਪਤਾ ਨਾ ਇਹ ਵੀ ਗੱਲ ਪਾਸ ਹੋ ਉਹਨਾਂ ਨੂੰ ਹੋਣੀ ਚਾਹੀਦੀ ਪਤਾ ਉਹਨਾਂ ਨੂੰ ਇਹ ਦੱਸ ਦਿਓ ਵੀ ਭਾਈ ਵੇਖੋ ਜੇ ਮੁੜ ਕੇ ਨਿਹੰਗ ਸਿੰਘ ਆ ਗਏ ਤਾਂ ਖੜਾਕ ਹੋ ਜਾਣਾ ਵੱਡਾ ਤਾਂ ਫੇਰ ਤੁਸੀਂ ਕਹਿਣਾ ਵੀ ਅਸੀਂ ਇਹਨਾਂ ਦਾ ਚੰਗਾ ਨਾ ਮੇਲਾ ਕਰਾਉਂਦੇ ਤਾਂ ਵਧੀਆ ਗੱਲ ਹੀ ਬਿਲਕੁਲ ਜਿਹੜੇ ਬੰਦੇ ਨੇ ਸਾਰਾ ਪ੍ਰੋਗਰਾਮ ਲਿਖਿਆ ਉਹਦੇ ਤੱਕ ਵੀਡੀਓ ਜਰੂਰ ਪਚਾਓ ਤੇ ਪਾਉ ਜੇ ਤੈਨੂੰ ਬਾਲਾ ਸ਼ੌਂਗਾ ਤੂੰ ਆਪਣੇ ਘਰ ਲੈ ਜਾ ਇਹਨਾਂ ਨੂੰ ਬਿਲਕੁਲ ਕੱਲੇ ਕੱਲੇ ਨੂੰ ਖਾ ਆਪਣੀ ਧੀ ਨੂੰ ਨਾਲੇ ਇਦਾਂ ਦਾ ਪ੍ਰਚਾਰ ਨਾ ਕਰੋ ਜੇ ਕੁਝ ਕਰਨਾ ਵੀ ਹੈ ਨਾ ਤੇ ਆਪਣਾ ਕੋਈ ਹਾਲ ਫੂਲ ਬੁੱਕ ਕਰਕੇ ਜੋ ਆਪਣਾ ਗੰਦ ਭੋਲਣਾ ਨਾ ਕਿਸੇ ਜਾ ਕੇ ਕਿਤੇ ਹੋਰ ਭੋਲ ਲੈਣ ਕਿਤੇ ਰੱਬ ਦੀਆਂ ਇਹਨਾਂ ਨੇ ਭੇਟਾਂ ਨਹੀਂ ਗਾਣੀਆਂ ਬਿਲਕੁਲ